ਦੇਖੋ, ਜਿਹੜੀ ਸਿੱਖ ਕੌਮ ਦੇ ਇਤਿਹਾਸ ਬਹੁਤ ਵੱਡੇ ਆ। ਤੁਸੀਂ ਜੇ ਕੋਈ ਫੋਲ ਕੇ ਦੇਖੇ ਤਾਂ ਇਹਦੇ ਵਿੱਚੋਂ ਨਾ ਕੁਰਬਾਨੀਆਂ ਲੱਭਣੀਆਂ, ਹੋਰ ਕੁਛ ਨਹੀਂ ਮਿਲਦਾ। ਆ ਜਿੰਨੇ ਵੀ ਨੈੱਟ ਤੇ ਭੌਂਕਦੇ ਨਾ ਵੀ ਜਿੱਦਣ ਕਿਤੇ ਮਿਹਰ ਹੋ ਗਈ ਇੱਥੇ, ਫਿਰ ਦੇਖੋ ਵੀ ਇਤਿਹਾਸ ਬਣ ਜਾਣਾ ਵੀ ਹਾਂ ਵੀ ਆਹ ਕੌਮ ਦੇ ਨਾਲ ਨਾ ਪੰਗਾ ਲਵੋ। ਇਹ ਹੱਸ ਕੇ ਜਾਨ ਨਾ ਦਿੰਦੇ ਆ, ਇਹਨਾਂ ਦੇ ਕੋਲ ਇੱਕੋ ਹੀ ਆ ਵੀ ਬਸ ਖਤਮ ਹੋ ਜਾਣਾ।
ਬਸ ਖਤਮ ਹੋ ਜਾਣਾ।
ਦੇਖੋ, ਜਿਹੜੀ ਸਿੱਖ ਕੌਮ ਦੇ ਇਤਿਹਾਸ ਬਹੁਤ ਵੱਡੇ ਆ। ਤੁਸੀਂ ਜੇ ਕੋਈ ਫੋਲ ਕੇ ਦੇਖੇ ਤਾਂ ਇਹਦੇ ਵਿੱਚੋਂ ਨਾ ਕੁਰਬਾਨੀਆਂ ਲੱਭਣੀਆਂ, ਹੋਰ ਕੁਛ ਨਹੀਂ ਮਿਲਦਾ। ਅਤੇ ਇਹ ਜਿਹੜੀਆਂ ਸੇਵਾ ਲਾਉਣ ਵਾਲਾ ਵੀ ਸਾਡਾ ਵਾਹਿਗੁਰੂ ਉੱਤੇ ਹੈ ਹਿੰਮਤ, ਜਿਹਦਾ ਚਿੜੀ ਦਾ ਦਿਲ ਉਹਦੇ ਵਿੱਚ ਜਿਗਰ ਐਡਾ ਹੁੰਦਾ, ਉਹਦੀ ਐਡੀ ਬਾਡੀ ਨਹੀਂ ਹੁੰਦੀ। ਆ ਜਿੰਨੇ ਵੀ ਨੈੱਟ 'ਤੇ ਭੌਂਕਦੇ ਆ ਨਾ ਵੀ ਜਿੱਦਣ ਕਿਸੇ ਮਿਹਰ ਹੋਣੀ ਨਾ ਹੂੰ ਜਿੱਦਣ ਜਿਹਦੀ ਜਿੱਦਣ ਇਹ ਮਿਹਰ ਹੋਣੀ ਵੀ ਆ, ਜਿੱਦਣ ਕਿਤੇ ਮਿਹਰ ਹੋ ਗਈ ਇੱਥੇ, ਫਿਰ ਦੇਖੋ ਵੀ ਇਤਿਹਾਸ ਬਣ ਜਾਣਾ ਵੀ ਹਾਂ ਵੀ ਆਹ ਕੌਮ ਦੇ ਨਾਲ ਨਾ ਪੰਗਾ ਲਵੋ।
ਨਾ, ਇਹ ਤਾਂ ਗੱਲ ਸਹੀ ਹੈ, ਜਿੱਦਣ ਉਹ ਵਾਹਿਗੁਰੂ ਦਾ ਮਿਹਰ ਹੋ ਗਈ ਨਾ, ਉਦਣ ਇਹ ਨਹੀਂ ਵੀ ਇਹਦੇ ਜਦੋਂ
ਇਹ ਇਹ ਹੱਸ ਕੇ ਜਾਨ ਨਾ ਦਿੰਦੇ ਆ, ਇਹਨਾਂ ਦੇ ਕੋਲ ਇੱਕੋ ਹੀ ਆ ਵੀ ਬਸ ਖਤਮ ਹੋ ਜਾਣਾ।
ਬਸ ਖਤਮ ਹੋ ਜਾਣਾ।
ਬਾਕੀ ਇਹ ਆ ਵੀ ਤੁਸੀਂ ਜਰਮਨ ਬੈਠੇ ਜਾਂ ਕਿਤੇ ਵੀ ਬੈਠੇ ਭੌਂਕ ਲਓ ਜਿੰਨਾ ਭੌਂਕ ਹੁੰਦਾ, ਭੌਂਕੀ ਚਲੋ, ਰੱਜ ਕੇ ਭੌਂਕੋ, ਹੈ ਨਾ। ਪਰ ਦਾਦਿਆਂ ਪੜਦਾਦਿਆਂ ਨੂੰ ਵੀ ਜਿਹੜੇ ਸੇਵਿਆਂ 'ਚ ਬੈਠੇ ਉਹਨਾਂ ਨੇ ਵੀ ਉੱਠ ਕੇ ਦੇਖ ਲੈਣਾ ਸਾਲਾ ਬਣ ਕੀ ਗਿਆ ਸਾਡੇ ਨਾਲ, ਹੈ ਨਾ।
ਹਾਂ, ਇਹ ਤਾਂ ਸਹੀ ਗੱਲ ਹੈ ਜੀ।
ਉਹਨਾਂ ਨੇ ਵੀ ਉੱਠ ਖੜ੍ਹਨਾ ਫਿਰ।